ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇੱਕ ਯੰਗ, ਇੱਕ ਨੌਜਵਾਨ 25-26 ਸਾਲ ਦਾ ਗੱਭਰੂ ਸੁਪਨਿਆਂ ਦੇ ਘਰ ਤੋਂ ਅਲਵਿਦਾ ਆਖ ਗਿਆ। ਇਹ ਬੱਚਾ 25/9/24 ਨੂੰ ਮਿਲਿਆ ਸੀ ਸਾਨੂੰ। ਇੱਥੇ ਸਾਡੇ ਪਿੰਡ hasanpur ਦੇ ਵਿੱਚ ਲਵਾਰਸ ਘੁੰਮ ਰਿਹਾ ਸੀ। ਸਾਡੇ ਪਿੰਡ ਦੇ ਵੀਰਾਂ ਨੇ ਸਾਨੂੰ ਜਾਣਕਾਰੀ ਦਿੱਤੀ, ਉੱਥੋਂ ਲੈ ਕੇ ਆਏ। 25/9/24 ਨੂੰ ਇਹ ਮਿਲਿਆ ਤੇ 1/10/25 ਨੂੰ, ਮਤਲਬ 6 ਦਿਨਾਂ ਬਾਅਦ ਹੀ ਇਹ ਬੱਚੇ ਦਾ ਘਰ ਲੱਭ ਗਿਆ। ਇਹਦਾ ਮਾਮਾ ਗੁਰਮੀਤ ਸਿੰਘ, ਇਹਦੀ ਮਾਸੀ ਸੁਮਨ, ਇਹਦੀ ਮੰਮੀ ਸੰਦੀਪ ਕੌਰ, ਇਹਦੀ ਨਾਨੀ ਪਰਮਜੀਤ ਕੌਰ, ਇਹ ਸਾਰੇ ਆਏ, ਲੈ ਕੇ ਚਲੇ ਗਏ ਇੱਥੋਂ। ਅਸੀਂ ਦਵਾਈ ਸ਼ੁਰੂ ਕਰਵਾਤੀ, ਇਹਨਾਂ ਨੂੰ ਬੇਨਤੀ ਕੀਤੀ ਵੀ ਹੁਣ ਦਵਾਈ ਕੰਟੀਨਿਊ ਰੱਖਿਓ। ਲੁਧਿਆਣੇ ਫੁੱਲਾਂ ਵਾਲੀ ਰਹਿੰਦਾ ਸੀ ਇਹ ਪਰਿਵਾਰ। 1/10/24 ਨੂੰ ਗਿਆ ਸੀਗਾ ਤੇ 10/3/25 ਨੂੰ ਦੁਬਾਰਾ ਫਿਰ ਸੰਸਥਾ ਦੇ ਬਾਹਰ ਕੋਈ ਛੱਡ ਗਿਆ ਇਹਨੂੰ। 5 ਮਹੀਨੇ ਬਾਅਦ ਦੁਬਾਰਾ ਫਿਰ ਜਦੋਂ ਬਾਹਰ ਮਿਲਿਆ, ਪਛਾਣ ਕੀਤੀ ਵੀ ਇਹ ਤਾਂ ਉਹੀ ਮੁੰਡਾ ਜਿਹਨੂੰ ਆਪਾਂ ਪਹਿਲਾਂ ਘਰ ਲੱਭ ਕੇ ਭੇਜਿਆ ਸੀ। ਹੁਣ ਤੁਸੀਂ ਦੇਖੋ ਵੀ ਤੀਜੇ ਮਹੀਨੇ ਤੋਂ ਅਸੀਂ ਵਾਰ-ਵਾਰ ਸੁਨੇਹੇ ਭੇਜ ਰਹੇ ਹਾਂ, ਕਾਲਾਂ ਕਰ ਰਹੇ ਹਾਂ, ਨਾਨੀ ਨੂੰ ਵੀ, ਮੰਮੀ ਨੂੰ ਵੀ, ਉਹਦੀ ਨੂੰ, ਉਹਦੇ ਮਾਮਿਆਂ ਨੂੰ ਵੀ, ਜਿਨ੍ਹਾਂ ਜਿਨ੍ਹਾਂ ਦੇ ਸਾਡੇ ਕੋਲ ਨੰਬਰ, ਸਾਰਿਆਂ ਦੇ ਸੀਗੇ ਨੰਬਰ ਸਾਡੇ ਕੋਲ। ਪਰ ਪਿਛਲੇ 8 ਮਹੀਨਿਆਂ ਤੋਂ ਕੋਈ ਵੀ ਮੈਂਬਰ ਇੱਥੇ ਨਹੀਂ ਬੌੜਿਆ। ਸਰਪੰਚ ਨੂੰ ਵੀ ਫੋਨ ਕਰੇ ਪਿੰਡ ਦੇ ਨੂੰ, ਦਾਦਾਂ ਦੇ, ਤੇ ਪਰ ਉਹ ਵੀ ਵਿਚਾਰਾ ਕਹਿੰਦਾ ਸੀ ਬਾਈ ਮੈਂ ਘਰੇ ਜਾਂਦਾ, ਕੋਈ ਮਿਲਦਾ ਨਹੀਂ, ਘਰੇ ਜਿੰਦਾ ਲੱਗਿਆ ਹੁੰਦਾ। ਕੱਲ੍ਹ ਸਵੇਰਿਓਂ ਇਹ ਵੀਰ ਚੜ੍ਹਾਈ ਕਰ ਗਿਆ। ਇਹਨੂੰ ਦੌਰੇ ਇੰਨੇ ਜ਼ਿਆਦਾ ਪੈ ਰਹੇ ਸੀ ਕਿ ਇਹਨੂੰ ਟੀਬੀ ਦੀ ਬਿਮਾਰੀ ਸੀ, ਪੁਰਾਣੀ ਟੀਬੀ ਸੀਗੀ, ਔਰ ਇੰਨਾ ਜ਼ਿਆਦਾ ਢਿੱਲਾ ਸੀਗਾ, ਆਈਸੀਯੂ ਦੇ ਵਿੱਚ ਜੇਰੇ ਇਲਾਜ ਸੀ। ਤੇ ਕੱਲ੍ਹ ਤੜਕਿਓਂ 5:30 ਤੇ ਮੌਤ ਹੋ ਗਈ ਇਹਦੀ। ਤੇ ਕੱਲ੍ਹ ਅਸੀਂ ਸੁਨੇਹੇ ਲਾਏ, ਨਾਨੀ ਨੂੰ ਵੀ ਲਾਇਆ, ਮਾਂ ਨੂੰ ਵੀ ਮੈਸੇਜ ਭੇਜਿਆ ਵੀ ਭਾਈ ਹੁਣ ਉਹ ਪੂਰਾ ਹੋ ਗਿਆ ਵਾ। ਤਾਂ ਪਹਿਲਾਂ ਨਾਨੀ ਕੱਲ੍ਹ ਸ਼ਾਮ ਜਿਹੇ ਨੂੰ ਪਹੁੰਚ ਗਈ ਸੀਗੀ ਤੇ ਰਾਤ ਫਿਰ ਮੰਮੀ ਵੀ ਪਹੁੰਚ ਗਈ ਸੰਦੀਪ ਕੌਰ ਉਹਦੀ। ਇਹ ਕਹਿੰਦੇ ਮੈਂ ਜੰਮੂ ਤੋਂ ਆਏ ਹਨ। ਹੁਣ ਦੋਨੇ ਵਿਚਾਰੀਆਂ ਰੋਈ ਜਾਂਦੀਆਂ, ਬਿਲਕੀ ਜਾਂਦੀਆਂ, ਪੁੱਤ ਤੁਰ ਗਿਆ ਹਨਾ ਇੱਕ ਦਾ ਇੱਕ, ਉਹ ਨਾਨੀ ਦਾ ਦੋਹਤਾ ਤੁਰ ਗਿਆ। ਨਾਨੀ ਨੇ ਪਾਲਿਆ ਪਹਿਲਾਂ ਆਪਦੇ ਕੋਲੇ ਰੱਖ ਕੇ, ਕਿਉਂਕਿ ਛੋਟਾ ਜਿਹਾ ਸੀਗਾ ਜਦੋਂ ਮਾਂ ਪਿਓ ਦਾ ਤਲਾਕ ਹੋ ਗਿਆ ਸੀਗਾ ਤੇ ਨਾਨੀ ਨੇ ਬੱਚਾ ਆਪਣੇ ਕੋਲੇ ਰੱਖ ਲਿਆ ਸੀ, ਮਾਂ ਦਾ ਅੱਗੇ ਵਿਆਹ ਕਰਤਾ ਸੀ। ਪਤਾ ਨਹੀਂ ਕਰਮ ਸਾਨੂੰ ਕਿੱਧਰ ਨੂੰ ਲੈ ਕੇ ਜਾਂਦੇ ਆ, ਸਾਡੇ ਕਿਸਮਤ ਦੇ ਗੇੜ ਆ ਇਹ। ਤੇ ਪਿਛਲੇ 8 ਮਹੀਨਿਆਂ ਤੋਂ ਪਰਿਵਾਰ ਵੱਲੋਂ ਵੀ ਕੋਈ ਸਪੋਰਟ ਨਹੀਂ ਹੋਈ। ਜੇ ਆਉਂਦੇ ਸ਼ਾਇਦ ਬੱਚੇ ਦੀ ਜ਼ਿੰਦਗੀ ਬਚ ਜਾਂਦੀ, ਸ਼ਾਇਦ ਉਹਨੂੰ ਕੋਈ ਹੌਸਲਾ ਹੁੰਦਾ ਨਾਲ ਹਨਾ, ਚਲੋ ਆਪਣਾ ਆਪਣਾ ਹੀ ਹੁੰਦਾ ਫਿਰ ਵੀ ਕੋਈ ਹਨਾ। ਤੇ ਅੱਜ ਹੁਣ ਇਸ ਦੁਨੀਆ ਤੋਂ ਕੂਚ ਕਰ ਗਿਆ। ਹੁਣ ਮਾਂ ਵਿਚਾਰੀ ਕਹਿੰਦੀ ਵੀ ਅਸੀਂ ਸੰਸਕਾਰ ਵੀ ਨਹੀਂ ਕਰ ਸਕਦੇ, ਸਾਡੇ ਨਾਲ ਕੋਈ ਹੈ ਹੀ ਨਹੀਂ, ਦੋ ਹੀ ਜਾਣੇ ਆ, ਤੀਜਾ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ।
ਵੀ ਨਾ ਹੀ ਕਿਸੇ ਨੇ ਆਉਣਾ, ਵੀ ਇੱਥੇ ਸੰਸਕਾਰ ਕਰ ਦਿਓ। ਅਸੀਂ ਬੇਨਤੀ ਕਰੀ ਵੀ ਇੱਥੇ ਸੰਸਕਾਰ ਕਰਾਂਗੇ ਤਾਂ ਭੈਣ ਮੇਰੀ ਇਹ ਲਵਾਰਸ ਗਿਣਿਆ ਜਾਣਾ ਬੱਚਾ, ਵੀ ਸੰਸਕਾਰ ਤਾਂ ਘੱਟੋ ਘੱਟ ਉੱਥੇ ਕਰੋ ਜਿੱਥੇ ਇਹਦਾ ਪਾਲਣ ਪੋਸ਼ਣ ਹੋਇਆ। ਫੁੱਲਾਂ ਵਾਲਾ ਪਿੰਡ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਆ। ਹੁਣ ਅਸੀਂ ਐਂਬੂਲੈਂਸ ਮੰਗਾ ਲਈ ਆ, ਕੱਪੜੇ ਵਗੈਰਾ ਪਾ ਕੇ, ਇਸ਼ਨਾਨ ਕਰਾ ਕੇ ਹੁਣ ਬੱਚੇ ਨੂੰ ਅਸੀਂ ਉੱਥੇ ਫੁੱਲਾਂ ਵਾਲੇ ਸ਼ਮਸ਼ਾਨ ਘਾਟ ਦੇ ਵਿੱਚ, ਦੁੱਗਰੀ ਸ਼ਮਸ਼ਾਨ ਘਾਟ ਪੈਂਦਾ ਇਹਨਾਂ ਨੂੰ, ਇਹ ਕਹਿੰਦੇ ਅਸੀਂ ਦੁੱਗਰੀ ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰਨਾ ਬੱਚੇ ਦਾ। ਚਲੋ ਇਸ ਤਰ੍ਹਾਂ ਕਈ ਵਾਰੀ ਜਦੋਂ ਜਵਾਨ ਜਹਾਨ ਪੁੱਤ ਕਿਸੇ ਦਾ ਤੁਰ ਜਾਂਦਾ, ਮਾਵਾਂ ਨੂੰ ਰੋਂਦਿਆਂ ਬਿਲਕਦਿਆਂ ਦੇਖ ਕੇ ਵੀ ਮਨ ਦੁਖੀ ਵੀ ਹੁੰਦਾ ਬਹੁਤ, ਤਾਂ ਕਿਤੇ ਨਾ ਕਿਤੇ ਸਮਾਜ ਤੇ ਇਸ ਗੱਲ ਤੇ ਨਾਰਾਜ਼ਗੀ ਵੀ ਹੁੰਦੀ ਹੈ, ਗੁੱਸਾ ਵੀ ਹੁੰਦਾ ਵੀ ਅਸੀਂ ਕਿੱਦਾਂ ਦੇ ਬਣੀ ਜਾਂਦੇ ਆ। ਦੇਖੋ, ਇੱਕ ਬੱਚਾ ਠੀਕ ਆ, ਉਹ ਦਿਮਾਗੀ ਤੌਰ ਤੇ ਅਪਸੈਟ ਹੋ ਗਿਆ। ਅਪਸੈਟ ਹੋਣ ਪਿੱਛੇ ਵੀ ਕਾਰਨ ਇਹੀ ਰਹੇ, ਪਰਿਵਾਰ ਦੇ ਵਖਰੇਵੇਂ, ਮਾਂ ਪਿਓ ਦਾ ਤਲਾਕ ਹੋ ਗਿਆ, ਬੱਚੇ ਦੀ ਪ੍ਰੋਪਰ ਉਸ ਹਿਸਾਬ ਨਾਲ ਪਰਵਰਿਸ਼ ਨਹੀਂ ਹੋਈ। ਨਾਨੀ ਨੇ ਜਿੰਨੀ ਕੁ ਸੀਗੀ ਉਹ ਕੀਤੀ। ਦੌਰੇ ਪੈਣ ਲੱਗ ਗਏ ਬੱਚੇ ਨੂੰ, ਦਿਮਾਗੀ ਬਿਲਕੁਲ ਸੋਝੀ ਖਤਮ ਹੋ ਗਈ, ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਚਲੇ ਜਾਣਾ, ਕਿੱਧਰ ਨੂੰ ਮੂੰਹ ਹੋ ਗਿਆ ਉੱਧਰ ਨੂੰ ਚਲੇ ਜਾਣਾ। ਅੱਗੇ ਵੀ ਗੁੰਮ ਜਾਂਦਾ ਸੀਗਾ। ਤੇ ਬਾਂਹ ਦੇ ਉੱਤੇ ਮਾਂ ਲਿਖ ਕੇ ਇੱਕ ਨੰਬਰ ਟੈਟੂ ਕਰਿਆ ਹੋਇਆ, ਉਹਦੇ ਤੇ ਅਸੀਂ ਕਾਲ ਕਰੀ ਜਾਂਦੇ ਆ, ਮਤਲਬ ਉਹ ਵੀ ਨੰਬਰ ਨਹੀਂ ਕੋਈ ਚੱਕ ਰਿਹਾ, ਪਿਕ ਨਹੀਂ ਕਰ ਰਿਹਾ। ਹੁਣ ਮਦਰ ਦੱਸਦੇ ਆ ਵੀ ਮੇਰਾ ਨੰਬਰ ਗਲਤ ਲਿਖਿਆ ਹੋਇਆ, ਮੇਰੇ ਭਰਾਵਾਂ ਨੇ ਗਲਤ ਨੰਬਰ ਲਿਖਾਤਾ। ਇਹ ਰੱਬ ਜਾਣਦਾ ਕੀ ਪਿੱਛੇ ਰਿਹਾ, ਪਰ ਇੱਕ ਜਾਂ ਯੰਗ ਮੁੰਡਾ 25-26 ਸਾਲ ਦਾ ਅੱਜ ਇਸ ਦੁਨੀਆ ਤੋਂ ਤੁਰ ਗਿਆ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਇੱਕ ਬੇਨਤੀ ਆ, ਜੇ ਕਿਸੇ ਦੇ ਘਰ ਧੀ ਪੁੱਤ ਕੋਈ ਇਦਾਂ ਮੰਦਬੁੱਧੀ ਜੇ ਪੈਦਾ ਹੋ ਵੀ ਜਾਂਦਾ ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਉਹਨੂੰ ਉਸੇ ਤਰ੍ਹਾਂ ਸੰਭਾਲੀਏ ਜਿੱਦਾਂ ਦੂਸਰੇ ਬੱਚਿਆਂ ਦਾ ਅਸੀਂ ਤੇ ਉਹ ਪ੍ਰੇਮ ਕਰਦੇ ਹਾਂ।